ਰੱਦ ਕਰੋ।
ਬਿਜਲੀ ਬਿੱਲ 2025 ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਲੇਬਰ ਕੋਡ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਲੇਬਰ ਕੋਡ ਹਾਏ ਹਾਏ।
ਹਾਏ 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 ਹਾਏ।
ਕੇਂਦਰ ਸਰਕਾਰ ਹਾਏ ਹਾਏ।
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਕਰੋ ਸਿਆਪਾ ਹਾਏ ਹਾਏ। ਹਾਏ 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 ਹਾਏ। ਮੋਦੀ ਮਰ ਗਿਆ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਕੇਂਦਰ ਸਰਕਾਰ ਹਾਏ ਹਾਏ। ਹਾਏ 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 ਹਾਏ। ਮੋਦੀ ਮਰ ਗਿਆ ਹਾਏ ਹਾਏ। ਹਾਏ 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 ਹਾਏ। ਬਿਜਲੀ ਬਿੱਲ 2025 ਰੱਦ ਕਰੋ। ਰੱਦ ਕਰੋ, ਰੱਦ ਕਰੋ। 2025 ਰੱਦ ਕਰੋ। ਰੱਦ ਕਰੋ, ਰੱਦ ਕਰੋ।
ਅੱਜ ਬਿਜਲੀ ਬੋਰਡ ਦੀਆਂ ਤਮਾਮ ਜਥੇਬੰਦੀਆਂ, ਜਿਨ੍ਹਾਂ ਦੀ ਅਗਵਾਈ ਜੁਆਇੰਟ ਫੋਰਮ ਦੇ ਵਿੱਚ ਸਰਦਾਰ ਰਤਨ ਸਿੰਘ ਮਜਾਰੀ ਕਨਵੀਨਰ, ਬਿਜਲੀ ਏਕਤਾ ਮੰਚ ਦੇ ਵਿੱਚ ਕਨਵੀਨਰ ਗੁਰਪ੍ਰੀਤ ਸਿੰਘ ਗੱਡੀਵਿੰਡ, AOJ ਤੋਂ ਸਰਦਾਰ ਰਣਜੀਤ ਸਿੰਘ ਜੀ ਤੇ ਇਸ ਤੋਂ ਇਲਾਵਾ ਪੈਨਸ਼ਨਰ ਯੂਨੀਅਨ ਅਤੇ ਜਿਹੜੇ ਸਾਡੇ ਕੱਚੇ ਪੱਕੇ ਮੁਲਾਜ਼ਮ ਨੇ, ਉਹਨਾਂ ਦੀ ਅਗਵਾਈ ਕਰ ਰਹੇ ਨੇ ਬਲਹਾਰ ਸਿੰਘ। ਤੇ ਇਹਨਾਂ ਸਾਰਿਆਂ ਦੇ ਵੱਲੋਂ ਜੋ ਥੋੜ੍ਹੇ ਦਿਨ ਪਹਿਲਾਂ ਵਰਚੁਅਲ ਮੀਟਿੰਗ ਕੀਤੀ ਗਈ ਆ, ਆਨਲਾਈਨ ਮੀਟਿੰਗ ਕੀਤੀ ਗਈ ਸੀ, ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਕਿ ਜੋ ਕੇਂਦਰ ਸਰਕਾਰ ਨੇ ਚਾਰ ਕਾਲੇ ਕੋਡ 44 ਬਾਬਾ ਸਾਹਿਬ ਅੰਬੇਡਕਰ ਦੇ ਦੁਆਰਾ ਬਣਾਏ ਹੋਏ 44 ਕਿਰਤ ਕਾਨੂੰਨਾਂ ਨੂੰ ਖਤਮ ਕਰਕੇ ਲਿਆਂਦੇ ਗਏ ਨੇ, ਜਿਹੜੇ ਕਿ ਮਜ਼ਦੂਰ ਮਾਰੀ ਨੇ, ਮੁਲਾਜ਼ਮ ਮਾਰੀ ਨੇ, ਆਮ ਜਨਤਾ ਦੇ ਵਿਰੋਧੀ ਨੇ, ਉਹਨਾਂ ਦਾ ਵਿਰੋਧ ਕਰਨ ਦੇ ਲਈ, ਇਸ ਤੋਂ ਬਿਨਾਂ ਬਿਜਲੀ ਬਿੱਲ 2025 ਉਹਦਾ ਵਿਰੋਧ ਕਰਨ ਦੇ ਲਈ, ਇਸ ਤੋਂ ਇਲਾਵਾ ਜਿਹੜੀਆਂ ਬਿਜਲੀ ਬੋਰਡ ਦੀਆਂ ਜ਼ਮੀਨਾਂ ਨੇ, ਜਾਇਦਾਦਾਂ ਨੇ, ਉਹਨਾਂ ਨੂੰ ਵੇਚਣ ਦਾ ਉਹਦਾ ਵਿਰੋਧ ਕਰਨ ਦੇ ਲਈ ਅੱਜ ਦਾ ਜਿਹੜਾ ਅਰਥੀ ਫੂਕ ਮੁਜ਼ਾਹਰਾ ਪੂਰੇ ਪੰਜਾਬ ਭਰ ਦੇ ਵਿੱਚ ਬਿਜਲੀ ਮੁਲਾਜ਼ਮਾਂ ਨੂੰ ਦਿੱਤਾ ਗਿਆ ਸੀ। ਤੇ ਉਸੇ ਦੇ ਉੱਤੇ ਪਹਿਰਾ ਦਿੰਦੇ ਹੋਏ ਅੱਜ ਸੁੰਦਰ ਨਗਰ ਡਿਵੀਜ਼ਨ ਦੇ ਵਿੱਚ ਮੇਰੇ ਵੱਲੋਂ ਸਰਦਾਰ ਗੁਰਪ੍ਰੀਤ ਸਿੰਘ ਮੈਦੂਦਾ, PSEB EMPLOYEE federation ਦੇ ਇੱਕ ਜ਼ਿਲ੍ਹਾ ਆਗੂ ਤੇ TSU ਦੇ ਸਰਕਲ ਈਸਟ ਦੇ ਸਕੱਤਰ, ਸੌਰੀ, ਪ੍ਰਧਾਨ ਸਰ ਗੌਰਵ ਕੁਮਾਰ ਜੀ ਤੇ ਇਸ ਤੋਂ ਬਿਨਾਂ AOJ ਤੋਂ ਸਾਡੇ JE Rajiv Sharma ਜੀ ਤੇ ਇਸ ਤੋਂ ਇਲਾਵਾ ਜਿਹੜੇ ਸਾਡੇ ਪਹਿਲਵਾਨ ਇੰਪਲਾਈ ਫੈਡਰੇਸ਼ਨ ਪਹਿਲਵਾਨ ਤੋਂ ਸਰਤਾਜ ਸਿੰਘ ਜੀ ਤੇ ਇਸ ਤੋਂ ਇਲਾਵਾ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਦੇ ਪ੍ਰਧਾਨ ਇਸ ਡਿਵੀਜ਼ਨ ਦੇ ਸਰਦਾਰ ਅਵਤਾਰ ਸਿੰਘ ਜੀ ਤੇ ਇਸ ਤੋਂ ਇਲਾਵਾ ਬਹੁਤ ਹੀ ਸੁਚੱਜੇ ਢੰਗ ਨਾਲ ਅੱਜ ਦਾ ਪੂਰਾ ਧਰਨਾ ਜਿਹੜਾ ਰੋਸ ਰੈਲੀ ਸੀ, ਜਿਹੜੀ ਇਹ ਅਰਥੀ ਫੂਕ ਮੁਜ਼ਾਹਰਾ ਸੀ, ਉਸ ਨੂੰ ਇੱਕ ਵਧੀਆ ਢੰਗ ਦੇ ਨਾਲ ਚਲਾਉਣ ਵਾਲੇ ਇਸ ਡਿਵੀਜ਼ਨ ਦੇ TSU ਦੇ ਪ੍ਰਧਾਨ ਧਰਮਪਾਲ ਜੀ ਤੇ ਹੋਰ ਜਿੰਨੇ ਵੀ ਸਮੁੱਚੇ ਮੁਲਾਜ਼ਮ ਨੇ, ਜਿਨ੍ਹਾਂ ਦੇ ਵਿੱਚ MSU ਦੇ ਵੀ ਸਾਥੀ ਸ਼ਾਮਲ ਨੇ, ਇਹਨਾਂ ਸਾਰਿਆਂ ਨੇ ਇਕਜੁੱਟ ਹੋ ਕੇ ਅੱਜ ਇਹ ਗੇਟ ਜਿਹੜਾ ਰੈਲੀ ਕਰਕੇ ਇੱਥੇ ਅਰਥੀ ਫੂਕ ਮੁਜ਼ਾਹਰਾ ਕੀਤਾ ਤੇ ਵੱਡੀ ਗਿਣਤੀ ਦੇ ਵਿੱਚ ਸਾਥੀਆਂ ਨੂੰ ਜਿਹੜਾ ਇਹ ਕਾਲੇ ਕਾਨੂੰਨ ਕੀ ਨੇ ਉਹਨਾਂ ਬਾਰੇ ਦੱਸਿਆ ਗਿਆ, ਬਿਜਲੀ ਬਿੱਲ 2025 ਉਹਦੇ ਬਾਰੇ ਦੱਸਿਆ ਗਿਆ ਤੇ ਇਸ ਤੋਂ ਇਲਾਵਾ ਜਿਹੜੀਆਂ ਬਿਜਲੀ ਬੋਰਡ ਦੀਆਂ ਜਾਇਦਾਦਾਂ ਨੇ ਉਹਨਾਂ ਨੂੰ ਜਿਵੇਂ ਬਿਜਲੀ ਮੰਤਰੀ ਜਿਹੜਾ ਇੱਕ ਪ੍ਰਾਪਰਟੀ ਡੀਲਰ ਆ ਉਹਦੇ ਦੁਆਰਾ ਵੇਚਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਕੀਤੀਆਂ ਗਈਆਂ ਨੇ ਉਹਦੇ ਬਾਰੇ ਦੱਸਿਆ ਗਿਆ ਤੇ ਇਹਨਾਂ ਸਾਰਿਆਂ ਦੇ ਮਾਰੂ ਨੁਕਸਾਨ ਆ ਜਿਹੜੇ ਘਾਤਕ ਸਿੱਟੇ ਆ ਜਿਹੜੇ ਆਮ ਲੋਕਾਂ ਲਈ ਨਿਕਲਣੇ ਨੇ, ਉਹਦੇ ਬਾਰੇ ਦੱਸਿਆ ਗਿਆ। ਤੇ ਨਾਲ ਹੀ ਅਸੀਂ ਇੱਥੇ ਕਿਸਾਨਾਂ ਦੇ ਵੀ ਜਥੇਬੰਦੀਆਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਜਿਹੜੀਆਂ ਸਾਡੇ ਤੋਂ ਅੱਗੇ ਹੋ ਕੇ ਬਿਜਲੀ ਬਿੱਲ 2025 ਹੋਵੇ, ਚਾਹੇ ਚਾਰੇ ਕੋਡ ਹੋਣ, ਚਾਹੇ ਉਹ ਜ਼ਮੀਨਾਂ ਵੇਚਣ ਦਾ ਮਾਮਲਾ ਹੋਵੇ, ਚਾਹੇ ਉਹ ਕੱਚੇ ਮੁਲਾਜ਼ਮ ਪੱਕੇ ਮੁਲਾਜ਼ਮਾਂ ਦੀ ਗੱਲ ਹੋਵੇ, ਉਹ ਵੀ ਸਾਡੇ ਤੋਂ ਅੱਗੇ ਹੋ ਕੇ ਚੱਕ ਰਹੀਆਂ ਨੇ, ਉਹਨਾਂ ਦਾ ਵੀ ਧੰਨਵਾਦ। ਤੇ ਸਾਰਿਆਂ ਨੇ ਇੱਥੇ ਪਹੁੰਚੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਵੀ ਆ, ਕਿਉਂਕਿ ਲੇਬਰ ਕੋਡ ਕੀ ਨੇ ਤੇ ਇਹਨਾਂ ਦਾ ਕਿਉਂ ਵਿਰੋਧ ਹੋ ਰਿਹਾ, ਇਹਦੇ ਉੱਤੇ ਸਾਡੇ ਜਿਹੜੇ ਟੀਐਚਯੂ ਦੇ ਸਰਕਲ ਪ੍ਰਧਾਨ ਨੇ ਗੌਰਵ ਕੁਮਾਰ ਜੀ, ਉਹ ਆਪਣੀ ਗੱਲ ਰੱਖਣਗੇ।
ਬਹੁਤ ਹੀ ਸਤਿਕਾਰਯੋਗ ਸਾਥੀਓ, ਜਿਵੇਂ ਕਿ ਆਪਾਂ ਸਭ ਨੂੰ ਪਤਾ ਵੀ ਕੇਂਦਰ ਸਰਕਾਰ ਨੇ 21 ਨਵੰਬਰ 2025 ਨੂੰ ਜਿਹੜੇ ਚਾਰ ਲੇਬਰ ਕੋਡ ਨਵੇਂ ਲੈ ਕੇ ਆਂਦੇ ਆ, ਉਹਦੇ ਵਿੱਚ ਜਿਹੜੀਆਂ ਟ੍ਰੇਡ ਯੂਨੀਅਨਾਂ ਔਰ ਮੁਲਾਜ਼ਮ ਵਰਗ ਨੂੰ ਲਗਾਤਾਰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਉਂਕਿ ਇਹਦੇ ਵਿੱਚ ਜਿਹੜੇ ਨਵੇਂ ਲੇਬਰ ਕੋਡ ਆਏ ਆ, ਉਹਦੇ ਵਿੱਚ ਜਿਹੜਾ ਸਾਨੂੰ ਹੜਤਾਲ ਕਰਨ ਦਾ ਹੱਕ ਆ, ਉਹ ਸਾਡੇ ਕੋਲੋਂ ਖੋਹਿਆ ਜਾ ਰਿਹਾ। ਹੜਤਾਲ ਕਰਨ ਤੋਂ ਪਹਿਲਾਂ ਸਰਕਾਰ ਨੂੰ ਨੋਟਿਸ ਦੇਣਾ ਪੈਣਾ ਔਰ ਜੇ ਸਰਕਾਰ ਸਾਨੂੰ ਉਹਦੇ ਵਾਸਤੇ ਗੱਲਬਾਤ ਲਈ ਬੁਲਾਵੇ ਤਾਂ ਸਾਨੂੰ ਉਹਦੀ ਪਰਮਿਸ਼ਨ ਲੈ ਕੇ ਹੜਤਾਲ ਕਰਨੀ ਪੈਣੀ ਆ, ਜੋ ਕਿ ਟ੍ਰੇਡ ਯੂਨੀਅਨ ਦਾ ਜਿਹੜਾ ਸੰਵਿਧਾਨ ਆ, ਉਹਦੇ ਖਿਲਾਫ ਔਰ ਟ੍ਰੇਡ ਯੂਨੀਅਨ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਔਰ ਜੋ ਕਿ ਮੋਦੀ ਸਰਕਾਰ ਆ, ਮੋਦੀ ਸਰਕਾਰ ਨੇ ਜਿਹੜੀਆਂ ਇਹਦੇ ਵਿੱਚ ਜੋ ਕੁਝ ਖੂਬੀਆਂ ਨੇ, ਉਹ ਤਾਂ ਜ਼ਰੂਰ ਦੱਸੀਆਂ ਨੇ, ਪਰ ਜਿਹੜੇ ਇਹਦੇ ਨੁਕਸਾਨ ਨੇ, ਕਮੀਆਂ ਨੇ, ਉਹ ਵੱਡੇ ਪੱਧਰ ਤੇ ਨੇ। ਉਹ ਸਰਕਾਰ ਉਹਨਾਂ ਨੂੰ ਸਾਹਮਣੇ ਨਹੀਂ ਲੈ ਕੇ ਆ ਰਹੀ, ਕਿਉਂਕਿ ਹਰੇਕ ਸਿੱਕੇ ਦੇ ਦੋ ਪਹਿਲੂ ਆ। ਜਿਹੜੀਆਂ ਟ੍ਰੇਡ ਯੂਨੀਅਨਾਂ ਲੜਦੀਆਂ ਨੇ ਜਾਂ ਮੁਲਾਜ਼ਮ ਵਰਗ ਲੜਦਾ ਪਿਆ ਵਾ, ਉਹਨੂੰ ਲਗਾਤਾਰ ਉਹਦੇ ਸੰਘਰਸ਼ਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ, ਕਿਉਂਕਿ ਕੇਂਦਰ ਸਰਕਾਰ ਇਹ ਨਹੀਂ ਚਾਹੁੰਦੀ ਹੈਗੀ ਵੀ ਜਿਹੜੀਆਂ ਟ੍ਰੇਡ ਯੂਨੀਅਨਾਂ ਪੂਰੇ ਜ਼ੋਰ ਸ਼ੋਰ ਨਾਲ ਲੜਨ, ਔਰ ਕਿਉਂਕਿ ਜਿਹੜੀ ਕੇਂਦਰ ਸਰਕਾਰ ਇਹ ਸਰਮਾਏਦਾਰਾਂ ਦੀ ਸਰਕਾਰ ਆ, ਇਹ ਕਿਤੇ ਨਾ ਕਿਤੇ ਸਰਮਾਏਦਾਰ ਪਾਰਟੀਆਂ ਨੂੰ ਜਾਂ ਸਰਮਾਏਦਾਰ ਜਿਹੜੇ ਘਰ ਵਾ ਉਹਨਾਂ ਨੂੰ ਅੱਗੇ ਲਿਆਉਣਾ ਚਾਹੁੰਦੀਆਂ ਨੇ ਔਰ ਜਿਹੜੇ ਸਰਕਾਰੀ ਅਦਾਰੇ ਆ ਉਹਨਾਂ ਨੂੰ ਖਤਮ ਕਰਨਾ ਚਾਹੁੰਦੀਆਂ ਨੇ। ਸੋ ਅਸੀਂ ਇਹ ਜਿਹੜੇ ਲੇਬਰ ਕੋਡ ਆਏ ਆ, ਅਸੀਂ ਇਹਨਾਂ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ ਔਰ ਇਹਦੇ ਸਬੰਧ ਦੇ ਵਿੱਚ ਅੱਗੇ ਜੋ ਵੀ ਜਥੇਬੰਦੀਆਂ ਤਿੱਖਾ ਸੰਘਰਸ਼ ਦੇਣਗੀਆਂ, ਅਸੀਂ ਉਹਨੂੰ ਪੂਰੀ ਤਨਦੇਹੀ ਨਾਲ ਲਾਗੂ ਕਰਾਂਗੇ। ਧੰਨਵਾਦ ਜੀ।
ਬਿਜਲੀ ਬਿੱਲ 2025 ਹੈ ਜਿਹੜਾ, ਤੇ ਉਹਦੇ ਬਾਰੇ ਤੇ ਜਿਵੇਂ ਤੁਹਾਨੂੰ ਦੱਸਿਆ ਹੀ ਆ ਵੀ ਜਾਇਦਾਦਾਂ ਨੇ ਜਿਹੜੀਆਂ ਜਾਇਦਾਦਾਂ ਦਾ ਮਾਮਲਾ, ਉਹਦੇ ਉੱਤੇ ਰਾਜੀਵ ਸ਼ਰਮਾ ਜੀ ਜਿਹੜੇ ਏਓਜੇ ਦੇ ਆਗੂ ਨੇ, ਉਹ ਗੱਲਬਾਤ ਰੱਖਣਗੇ।
ਸਤਿਕਾਰਯੋਗ ਸਾਥੀਓ, ਸਰਕਾਰੀ ਜ਼ਮੀਨਾਂ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜੀਆਂ ਜ਼ਮੀਨਾਂ ਨੇ, ਇਹ ਬੋਰਡ ਨੂੰ ਦਾਨ ਕੀਤੀਆਂ ਹੋਈਆਂ ਜ਼ਮੀਨਾਂ ਨੇ ਪੰਚਾਇਤਾਂ ਦੁਆਰਾ, ਲੋਕਾਂ ਦੁਆਰਾ, ਜੋ ਕਿ ਬੋਰਡ ਦੇ ਵਿਕਾਸ ਲਈ ਲੋਕਾਂ ਦੁਆਰਾ ਦਾਨ ਕੀਤੀਆਂ ਗਈਆਂ ਸੀ। ਮਗਰ ਹੁਣ ਇਹ ਸਰਕਾਰ ਪ੍ਰਾਪਰਟੀ ਡੀਲਰ ਜਿਹੜਾ ਹੈਗਾ ਸੰਜੀਵ ਅਰੋੜਾ, ਇਹਨਾਂ ਨੂੰ ਵੇਚ ਕੇ, ਕੌਡੀਆਂ ਦੇ ਭਾਅ ਵੇਚ ਕੇ ਮੁਨਾਫਾ ਲੈਣਾ ਚਾਹੁੰਦਾ ਆ, ਜੋ ਕਿ ਸਰਾਸਰ ਗਲਤ ਹੈ। ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਲੋਕਾਂ ਦੀਆਂ ਜ਼ਮੀਨਾਂ ਨੇ, ਉਹਨਾਂ ਦੇ ਯੂਜ਼ ਕਰਨ ਲਈ ਨੇ, ਨਾ ਕਿ ਪੰਜਾਬ ਸਰਕਾਰ ਇਹਨੂੰ ਵੇਚੇ ਤੇ ਮੁਨਾਫਾ ਕਮਾਏ। ਮੈਂ ਦੱਸਣਾ ਚਾਹੁੰਦਾ ਕਿ ਇਹ ਸਰਾਸਰ ਗਲਤ ਹੈ ਜੀ। ਧੰਨਵਾਦ।
ਸਾਡੇ ਕੱਚੇ ਪੱਕੇ ਜਿਹੜੇ ਮੁਲਾਜ਼ਮ, ਕੱਚੇ ਮੁਲਾਜ਼ਮ ਨੇ, ਜਿਨ੍ਹਾਂ ਦੇ ਵਿੱਚ ਸਾਡੇ ਅੱਜ ਪ੍ਰਧਾਨ ਖੜੇ ਨੇ ਇੱਥੇ ਅਵਤਾਰ ਸਿੰਘ ਜੀ ਇਸ ਡਿਵੀਜ਼ਨ ਦੇ, ਕਿਉਂਕਿ ਬਿਜਲੀ ਬਿੱਲ 2025 ਦਾ ਤੇ ਚਾਰੇ ਕੋਡਾਂ ਦਾ ਸਿੱਧਾ ਜਿਹੜਾ ਅਸਰ ਇਹਨਾਂ ਜਿਹੜੇ ਅਜੇ ਬਿਜਲੀ ਬੋਰਡ ਦੇ ਵਿੱਚ ਆਏ ਵੀ ਨਹੀਂ, ਇਹਨਾਂ ਦੇ ਉੱਤੇ ਹੋਣ ਜਾ ਰਿਹਾ। ਤੇ ਅਵਤਾਰ ਸਿੰਘ ਜੀ ਵੀ ਆਪਣੀ ਗੱਲ ਰੱਖਣਗੇ।
ਪ੍ਰੋਗਰਾਮ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ, ਮੈਂ ਅਵਤਾਰ ਸਿੰਘ। ਅੱਜ ਅਸੀਂ ਵੱਖ-ਵੱਖ ਜਥੇਬੰਦੀਆਂ ਨੇ ਰਲ ਮਿਲ ਕੇ ਦਫ਼ਤਰ ਅੱਗੇ ਜਿਹੜਾ ਗੇਟ ਰੈਲੀ ਕੀਤੀ ਹੈ, ਰੋਸ ਪ੍ਰਦਰਸ਼ਨ ਕੀਤਾ ਗਿਆ ਸਰਕਾਰ ਦੇ ਖਿਲਾਫ। ਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਜੋ 2025 ਦੇ ਜਿਹੜੇ ਕਾਨੂੰਨ ਨੇ ਇਹ ਰੱਦ ਕੀਤੇ ਜਾਣ, ਕਾਲੇ ਕਾਨੂੰਨ। ਔਰ ਅਸੀਂ ਤਾਂ ਮਹਿਕਮੇ ਦੇ ਵਿੱਚ ਆਉਣ ਦੀ ਮੰਗ ਕਰ ਰਹੇ ਹਾਂ, ਪਰ ਇਹ ਪ੍ਰਾਈਵੇਟ ਕਰੀ ਜਾਂਦੇ ਆ ਔਰ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਇਹ ਵੇਚੀ ਜਾਂਦੇ ਆ। ਇਹ ਇਹਨਾਂ ਦੇ ਪਿਓ ਦਾਦੇ ਦੀਆਂ ਨਹੀਂ ਹੈ, ਇਹ ਸਾਡੀਆਂ ਲੋਕਾਂ ਦੀਆਂ ਨੇ, ਬਜ਼ੁਰਗਾਂ ਦੀਆਂ, ਪੁਰਾਣਿਆਂ ਦੀਆਂ ਬਣਾਈਆਂ ਹੋਈਆਂ ਨੇ, ਪਰ ਇਹ ਵੇਚਣ ਤੇ ਤੁਲੀ ਹੋਈ ਹੈ ਪੰਜਾਬ ਸਰਕਾਰ ਔਰ ਕੇਂਦਰ ਸਰਕਾਰ ਰਲ ਮਿਲ ਕੇ। ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ ਔਰ ਅਗਰ ਇਹ ਕਾਲੇ ਕਾਨੂੰਨ ਰੱਦ ਨਾ ਕੀਤੇ ਗਏ ਤਾਂ ਅਸੀਂ ਬਿਜਲੀ ਮੰਤਰੀ ਸੰਜੀਵ ਅਰੋੜਾ ਦਾ ਅਸੀਂ ਪੁਤਲਾ ਫੂਕਾਂਗੇ। ਧੰਨਵਾਦ ਜੀ।
ਇਸ ਪੂਰੀ ਕਵਰੇਜ ਨੂੰ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਦੇ ਸਕੱਤਰ ਦੀਪਕ ਕੁਮਾਰ ਕਵਰ ਕਰ ਰਹੇ ਨੇ ਤੇ ਅਖੀਰ ਦੇ ਵਿੱਚ ਸਾਡੇ ਜਿਹੜੇ ਸਾਥੀ ਸਰਦਾਰ ਜੀ ਨੇ, ਇੰਪਲਾਈ ਫੈਡਰੇਸ਼ਨ ਪਹਿਲਵਾਨ ਦੇ ਜੁਆਇੰਟ ਜ਼ੋਨ ਦੇ ਆਗੂ ਨੇ, ਉਹ ਸਾਰੇ ਅੱਜ ਜਿੰਨੇ ਵੀ ਸਾਥੀਆਂ ਨੇ ਇਸ ਧਰਨੇ ਦੇ ਪ੍ਰਦਰਸ਼ਨ ਦੇ ਵਿੱਚ ਜਿਹੜੀ ਅਰਥੀ ਫੂਕ ਮੁਜ਼ਾਹਰਾ ਸੀ ਉਹਦੇ ਵਿੱਚ ਸ਼ਮੂਲੀਅਤ ਕੀਤੀ ਹੈ, ਸਾਰਿਆਂ ਦਾ ਧੰਨਵਾਦ ਕਰਦਾ।
ਬਹੁਤ ਹੀ ਸਤਿਕਾਰਯੋਗ ਸਾਥੀਓ, ਸੁੰਦਰ ਨਗਰ ਡਿਵੀਜ਼ਨ ਵਿੱਚ ਅੱਜ ਇਕੱਤਰਿਤ ਹੋਈਆਂ ਆਪਣੀਆਂ ਸਾਰੀਆਂ ਜਥੇਬੰਦੀਆਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਗੇਟ ਰੈਲੀ ਕੀਤੀ ਆ ਤੇ ਬਹੁਤ ਹੀ ਵਧੀਆ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਦੱਸੇ, ਸਭ ਕੁਝ ਕੀਤਾ। ਮੈਂ ਸਾਰਿਆਂ ਦਾ ਬਹੁਤ ਹੀ ਧੰਨਵਾਦ ਕਰਦਾ। ਅੱਗੇ ਤੋਂ ਵੀ ਅਸੀਂ ਇਦਾਂ ਹੁੰਮ ਹੁਮਾ ਕੇ ਸਾਰਾ ਜੋ ਵੀ ਉੱਤੋਂ ਸਾਨੂੰ ਆਰਡਰ ਹੋਊਗਾ, ਅਸੀਂ ਗੇਟ ਰੈਲੀ ਕਰਾਂਗੇ।
ਜੀ, ਇਸ ਤੋਂ ਇਲਾਵਾ ਹੁਣ ਅਗਲਾ ਜਿਹੜਾ ਪ੍ਰੋਗਰਾਮ ਆ ਉਸ ਦੀ ਰੂਪਰੇਖਾ ਕਿਵੇਂ ਤਿਆਰ ਕਰਨੀ ਆ ਤੇ ਜਿਹੜਾ ਕਿਵੇਂ ਆਉਣ ਵਾਲਾ, ਕਿਉਂਕਿ ਧਰਮਪਾਲ ਜੀ ਨੇ ਅੱਜ ਬੜੇ ਵਧੀਆ ਸੁਚੱਜੇ ਢੰਗ ਨਾਲ ਤਿਆਰ ਕੀਤਾ ਸਾਰਾ ਕੰਮ। ਧਰਮਪਾਲ ਜੀ ਨੂੰ ਬੇਨਤੀ ਹੈ ਕਿ ਉਹ ਵੀ ਜਿਹੜਾ ਭਵਿੱਖ ਦਾ ਪ੍ਰੋਗਰਾਮ ਆ ਉਹ ਕਿਸ ਪ੍ਰਕਾਰ ਉਹਦੀ ਰਣਨੀਤੀ ਬਣਾ ਰਹੇ ਨੇ ਉਹਦੇ ਬਾਰੇ, ਕਿਉਂਕਿ ਅਸੀਂ ਹੁਣ ਇਹ ਜਿਹੜਾ ਝੰਡਾ ਚੱਕ ਲਿਆ ਉਹ ਜਦੋਂ ਤੱਕ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਬਿਜਲੀ ਬਿੱਲ 2025 ਰੱਦ ਨਹੀਂ ਹੁੰਦਾ, ਉਦੋਂ ਤੱਕ ਬੁਲੰਦ ਰੱਖਾਂਗੇ। ਧਰਮਪਾਲ ਜੀ।
ਬਹੁਤ ਹੀ ਸਤਿਕਾਰਯੋਗ ਸੁੰਦਰ ਨਗਰ ਮੰਡਲ ਦੇ ਵਿੱਚ ਅੱਜ ਜੋ ਗੇਟ ਰੈਲੀ ਕੀਤੀ ਗਈ, ਉਹਨਾਂ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਇਹ ਤਾਂ ਇੱਕ ਸੰਘਰਸ਼ ਦਾ ਬਿਗਲ ਵਜਾਇਆ ਸੀ ਅਰਥੀ ਫੂਕ ਕੇ। ਆਉਣ ਵਾਲੇ ਟਾਈਮ ਦੇ ਵਿੱਚ ਮੈਂ ਸਾਥੀਆਂ ਨੂੰ ਬੇਨਤੀ ਕਰਾਂਗਾ ਵੀ ਉਹ ਤਿੱਖੇ ਸੰਘਰਸ਼ ਵਾਸਤੇ ਤਿਆਰ ਰਹਿਣ ਔਰ ਇਹ ਸੰਘਰਸ਼ ਏਦਾਂ ਹੀ ਚੱਲਦੇ ਰਹਾਂਗੇ। ਜੇ ਆਪਣੀ ਏਕਤਾ ਬਣੀ ਰਹੂਗੀ ਤਾਂ ਅਸੀਂ ਇਹ ਜਿਹੜੇ ਮੋਦੀ ਦੇ ਜਿਹੜੇ ਕਾਨੂੰਨ ਨੇ ਪਹਿਲਾਂ ਵੀ ਰੱਦ ਹੋਏ ਨੇ ਸਾਰੇ ਦੇ ਸਹਿਯੋਗ ਦੇ ਨਾਲ ਔਰ ਹੁਣ ਵੀ ਰੱਦ ਹੋਣਗੇ। ਮੋਦੀ ਆਪਣੀ ਆਮ ਜਨਤਾ ਤੋਂ ਉੱਪਰ ਨਹੀਂ, ਆਵਾਮ ਤੋਂ ਉੱਪਰ ਨਹੀਂ ਹੈਗਾ ਔਰ ਨਾ ਹੀ ਇਹ ਪੰਜਾਬ ਸਰਕਾਰ ਆ। ਪੰਜਾਬ ਸਰਕਾਰ ਵੀ ਸਾਡੇ ਪੰਜਾਬ ਦੇ ਲੋਕਾਂ ਦੁਆਰਾ ਚੁਣੀ ਗਈ ਸਰਕਾਰ ਵਾ ਔਰ ਅਸੀਂ 1 ਇੰਚ ਵੀ ਜ਼ਮੀਨ ਅਸੀਂ ਵੇਚਣ ਨਹੀਂ ਦੇਵਾਂਗੇ। ਇਹ ਅਸੀਂ ਮੋਦੀ ਸਰਕਾਰ ਔਰ ਭਗਵੰਤ ਮਾਨ ਸਰਕਾਰ ਨੂੰ ਪੂਰਜੋਰ ਅਪੀਲ ਕਰਦੇ ਹਾਂ ਵੀ ਇਹ ਜਿਹੜੇ ਕੰਮ ਆ, ਇਹ ਬੰਦ ਕਰ ਦੇਵੇ। ਆਉਣ ਵਾਲੇ ਟਾਈਮ ਦੇ ਵਿੱਚ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ। ਔਰ ਇਹਨਾਂ ਸ਼ਬਦਾਂ ਨਾਲ ਮੈਂ ਸਾਰੇ ਸਾਥੀਆਂ ਦਾ ਔਰ ਸਾਰੇ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਾਥੀਓ, 29 ਤਰੀਕ ਨੂੰ ਬਿਜਲੀ ਬੋਰਡ ਦੀਆਂ ਤਮਾਮ ਜਥੇਬੰਦੀਆਂ ਦੀ 29 ਤਰੀਕ ਨੂੰ ਲੁਧਿਆਣੇ ਦੇ ਵਿੱਚ ਬੈਠਕ ਹੋਣ ਜਾ ਰਹੀ ਹੈ। ਉਹਦੇ ਵਿੱਚੋਂ ਜੋ ਵੀ ਤਿੱਖਾ ਸੰਘਰਸ਼ ਸਾਨੂੰ ਦਿੱਤਾ ਜਾਵੇਗਾ ਤੇ ਉਹਦੇ ਉੱਤੇ ਅਸੀਂ ਸਮੁੱਚੇ ਮੁਲਾਜ਼ਮ ਇਕਜੁੱਟਤਾ ਦੇ ਨਾਲ ਝੰਡਾ ਬੁਲੰਦ ਕਰਦੇ ਹੋਏ ਉਸ ਤੇ ਪਹਿਰਾ ਦੇਵਾਂਗੇ। ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਜਿੰਦਾਬਾਦ, ਟੀਐਸਯੂ ਜਿੰਦਾਬਾਦ, ਇੰਪਲਾਈ ਫੈਡਰੇਸ਼ਨ ਪਹਿਲਵਾਨ ਜਿੰਦਾਬਾਦ, ਏਓਜੇਈ ਜਿੰਦਾਬਾਦ, ਜੁਆਇੰਟ ਫੋਰਮ ਜਿੰਦਾਬਾਦ, ਬਿਜਲੀ ਏਕਤਾ ਮੰਚ ਜਿੰਦਾਬਾਦ, ਪੈਨਸ਼ਨਰ ਐਸੋਸੀਏਸ਼ਨ ਜਿੰਦਾਬਾਦ, ਸਾਡੇ ਕੱਚੇ ਮੁਲਾਜ਼ਮਾਂ ਦੀ ਯੂਨੀਅਨ ਜਿੰਦਾਬਾਦ, ਗ੍ਰਿਡ ਐਸੋਸੀਏਸ਼ਨ ਜਿੰਦਾਬਾਦ, ਤਮਾਮ ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਆਵਾਜ਼ ਦੋ, ਹਮ ਏਕ ਹੈਂ। ਆਵਾਜ਼ ਦੋ,
ਹਮ ਏਕ।